ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਇੱਕ ਮਹਿਲਾ ਅਤੇ ਇੱਕ ਪੁਰਸ਼ ਨਸ਼ਾ ਤਸਕਰਾਂ ਨੂੰ ਨਸ਼ੇ ਸਮੇਤ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਨੇ ਦੱਸਿਆ ਕਿ ਸਹਾਇਕ ਸਬ ਇੰਸਪੈਕਟਰ ਅਮਨਦੀਪ ਕੌਰ ਵੱਲੋਂ ਬਲਵਿੰਦਰ ਕੁਮਾਰ ਪੁੱਤਰ ਬਚਨਾ ਰਾਮ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਜੋਤੀ ਰਾਣੀ ਪਤਨੀ ਬਲਵਿੰਦਰ ਕੁਮਾਰ ਵਾਸੀ ਪਿੰਡ ਗੰਨਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ 19 ਗ੍ਰਾਮ ਹੈਰੋਇਨ ਅਤੇ 205 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੋਵਾਂ ਖਿਲਾਫ ਥਾਣਾ ਫਿਲੌਰ ਵਿਖੇ ਕੇਸ ਦਰਜ ਕੀਤਾ ਗਿਆ। ਉਨ੍ਹਾਂ ਅੱਗੇ ਦੱਸਿਆ ਕਿ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਦੋਸ਼ੀ ਕਾਫੀ ਸਮੇਂ ਤੋਂ ਨਸ਼ਾ ਤਸਕਰੀ ਦਾ ਧੰਦਾ ਕਰਦੇ ਆ ਰਹੇ ਹਨ ਅਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ। ਇਹ ਸਸਤੇ ਭਾਅ ਨਸ਼ਾ ਖਰੀਦ ਕੇ ਇਸ ਨੂੰ ਮਹਿੰਗੇ ਭਾਅ ਵੇਚਦੇ ਸੀ ਅਤੇ ਜੋ ਨਸ਼ਾ ਵੇਚ ਕੇ ਬਚਤ ਹੁੰਦੀ ਸੀ, ਉਸ ਦਾ ਇਹ ਹੋਰ ਨਸ਼ਾ ਖਰੀਦ ਲੈਂਦੇ ਸਨ।
ਐਸਐਚਓ ਸਾਹਿਬ, ਇੱਕ ਰੇਡ ਮਾਰੀ ਗੰਨੇ ਪਿੰਡ ਵਿੱਚ, ਦੋ ਫੜੀਆਂ, ਇੱਕ ਲੇਡੀਜ਼ ਔਰ ਜੈਂਟਸ ਨੂੰ ਕਾਬੂ ਕੀਤਾ। ਕੀ ਬਰਾਮਦ ਕੀਤਾ ਤੇ ਕੀ ਉਹਨਾਂ ਕੋਲ ਰਿਕਵਰੀ ਹੋਈ?
ਜੋ ਥਾਣਾ ਫਿਲੌਰ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਏਐਸਆਈ ਅਮਨਦੀਪ ਕੌਰ ਕਰ ਰਹੀ ਸੀ, ਜੋ ਰੋਜ਼ਾਨਾ ਹੀ ਐਸਐਸਪੀ ਸਾਹਿਬ ਵੱਲੋਂ ਆਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨਸ਼ਾ ਸਮਗਲਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਚੱਲਦਿਆਂ ਇੱਕ ਲੇਡੀ ਜਿਸ ਦਾ ਨਾਮ ਜੋਤੀ ਰਾਣੀ ਵਾਈਫ ਆਫ ਬਲਵਿੰਦਰ ਅਤੇ ਇਸ ਦਾ ਹਸਬੈਂਡ ਬਲਵਿੰਦਰ, ਦੋਨਾਂ ਨੂੰ ਉਹਨਾਂ ਨੇ ਕਾਬੂ ਕੀਤਾ, ਜਿਸ ਤੇ ਜੋਤੀ ਰਾਣੀ ਦੇ ਕਬਜ਼ੇ ਵਿੱਚੋਂ 19 ਗ੍ਰਾਮ ਹੈਰੋਇਨ ਰਿਕਵਰ ਹੋਈ ਆ ਅਤੇ ਬਲਵਿੰਦਰ ਕੁਮਾਰ ਦੇ ਕਬਜ਼ੇ ਵਿੱਚੋਂ 205 ਨਸ਼ੀਲੀਆਂ ਗੋਲੀਆਂ ਰਿਕਵਰ ਹੋਈਆਂ, ਜਿਨ੍ਹਾਂ ਦੇ ਬਰਖਲਾਫ 228 ਐਫਆਈਆਰ ਦਰਜ ਕੀਤੀ ਗਈ ਹੈ ਅਤੇ ਇਹਨਾਂ ਨੂੰ ਉਹਦੇ ਵਿੱਚ ਗ੍ਰਿਫਤਾਰ ਕਰਕੇ ਕੋਰਟ ਚੋਂ ਪੁਲਿਸ ਰਿਮਾਂਡ ਲਿਆ ਹੋਇਆ, ਜੋ ਇਹਨਾਂ ਤੋਂ ਅੱਗੇ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਨਸ਼ੇ ਦੀ ਕਨਸਾਈਨਮੈਂਟ ਕਿੱਥੋਂ ਲੈ ਕੇ ਆਏ ਆ ਤੇ ਅੱਗੇ ਕਿੱਥੇ ਇਹਨਾਂ ਨੂੰ ਦੇਣੀ ਸੀ।
ਪੁਰਾਣਾ ਰਿਕਾਰਡ ਇਹਨਾਂ ਦਾ?
ਇਹਨਾਂ ਦੇ ਪਹਿਲੇ ਵੀ ਮੁਕੱਦਮੇ ਦਰਜ ਨੇ। ਇਹ ਹੈਬਚੁਅਲ ਆਫੈਂਡਰ ਨੇ, ਨਸ਼ਾ ਵੇਚਣ ਦੇ ਆਦੀ ਆ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰ ਰਹੇ?
ਇਹਦੇ ਬਰਖਲਾਫ 6 ਮੁਕੱਦਮੇ ਦਰਜ ਨੇ ਜੋਤੀ ਰਾਣੀ ਦੇ, ਇਸ ਦੇ ਹਸਬੰਡ ਦੇ ਬਰਖਲਾਫ 4 ਮੁਕੱਦਮੇ ਦਰਜ ਨੇ।
ਕੀ ਉਹਦੇ ਹੋਰ ਵੀ ਸਾਥੀ ਹੈ, ਇਕੱਲੇ ਹੀ ਦੋਨੋਂ?
ਉਹ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ।